ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਝੂਠੇ ਹਾਸੇ ਹੱਸਦੀ ਪਈ ਐ, ਮਾਂ ਲੋਕਾਂ ਨੂੰ ਦੱਸਦੀ ਪਈ ਐ। ਡਾਲਰ ਪੌਂਡ ਕਮਾਉਂਦਾ ਐ ਸੋਹਣਾ, ਉੱਥੇ ਦਫ਼ਤਰ ਜਾਂਦਾ ਐ ਸੋਹਣਾ। ਕੁੱਲੀ ਛੱਡ ਕੇ ਕੋਠੀ ਪਾਈ ਐ, ਕੀਤੀ ਸਾਰੀ ਉਸ ਕਮਾਈ ਐ। ਪਿਓ ਦਾ ਭਾਰ ਉਠਾ ਲਿਆ ਸੋਹਣੇ, ਕਿੰਨਾ ਕੁਝ ਕਮਾ ਲਿਆ ਸੋਹਣੇ। ਹੁਣ ਜਦ ਵੀ ਸ਼ਹਿਰ ਮੈਂ ਜਾਨੀ ਆਂ, ਲੱਖਾਂ ਦੇ ਵਿੱਚ ਉਡਾਨੀ ਆਂ। ਹੁਣ ਕਾਹਦਾ ਪਰਦੇਸ ਨੀ ਅੜੀਓ, ਬਾਹਰ ਵੀ ਆਪਣਾ ਹੀ ਦੇਸ ਨੀ ਅੜੀਓ। ਜਦ ਵੀ ਕੋਈ ਮਜਬੂਰੀ ਹੋਵੇ, ਉਹਦਾ ਆਣ ਜ਼ਰੂਰੀ ਹੋਵੇ, ਅੱਠ ਘੰਟੇ ਵਿੱਚ ਆ ਜਾਂਦਾ ਏ, ਸਾਰੇ ਕੰਮ ਨਿਪਟਾ ਜਾਂਦਾ ਏ। ਇੰਨੇ ਵਿੱਚ ਦੋ ਹੰਝੂ ਵਹਿ ਪਏ, ਇੰਜ ਨਿਕਲੇ ਕਿ ਬੋਲਣ ਡਹਿ ਪਏ। ਫਿਰ ਮਾਂ ਸੱਚੋ ਸੱਚ ਬੋਲਣ ਲੱਗ ਪਈ, ਦਿਲ ਦੇ ਜ਼ਖਮ ਫਰੋਲਣ ਲੱਗ ਪਈ। ਬਾਹਰੋਂ ਬਾਹਰੀ ਤਾਂ ਜੀਨੀ ਆਂ ਅੜੀਓ, ਅੰਦਰੋਂ ਤਾਂ ਉਹ ਮਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਰੋਟੀ ਠੰਡੀ ਖਾਂਦਾ ਨਹੀਂ ਸੀ, ਕੱਪੜੇ ਗੰਦੇ ਪਾਉਂਦਾ ਨਹੀਂ ਸੀ। ਨੀਂਦਰ ਦਾ ਬੜਾ ਹੀ ਪੱਕਾ ਸੀ ਉਹ, ਸੁਬਾਹ ਮਸੀਤੀ ਜਾਂਦਾ ਨਹੀਂ ਸੀ। ਇੰਨਾ ਗੁੱਸਾ ਕਰਦਾ ਸੀ ਉਹ, ਗੱਲ ਗੱਲ ਉੱਤੇ ਲੜਦਾ ਸੀ ਉਹ। ਉੱਥੇ ਕਿਸ ਨਾਲ ਲੜਦਾ ਹੋਸੀ, ਕਿਵੇਂ ਗੁਜ਼ਾਰਾ ਕਰਦਾ ਹੋਸੀ, ਇਹ ਗਮ ਦਿਲ ਨੂੰ ਠਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਛੇ ਮਾਹ ਪਹਿਲੇ ਆਇਆ ਸੀ ਉਹ, ਆਪਣੇ ਘਰ ਪਰਾਇਆ ਸੀ ਉਹ। ਰੋਟੀ ਠੰਡੀ ਖਾ ਲੈਂਦਾ ਏ, ਕੱਪੜੇ ਗੰਦੇ ਪਾ ਲੈਂਦਾ ਏ। ਜਦ ਵੀ ਪੁੱਛਦੀ ਆਂ ਤੂੰ ਖੁਸ਼ ਆਂ, ਹੱਸ ਕੇ ਚੁੱਪ ਜਿਹਾ ਕਰ ਜਾਂਦਾ ਏ। ਮੈਂ ਤਾਂ ਉਹਦੀ ਮਾਂ ਵਾਂ ਅੜੀਓ, ਅਦਬ ਦੀ ਉਹਦੀ ਥਾਂ ਵਾਂ ਅੜੀਓ। ਮੈਂ ਦੁਖੀ ਨਾ ਹੋ ਜਾਵਾਂ, ਹੱਸ ਹੱਸ ਵਕਤ ਗੁਜ਼ਾਰ ਗਿਆ ਏ। ਜਦ ਦਾ ਪੁੱਤਰ ਬਾਹਰ ਗਿਆ ਏ, ਖਾਲੀ ਹੋ ਘਰ ਬਾਰ ਗਿਆ ਏ। ਮੈਂ ਤਾਂ ਉਹਨੂੰ ਜਾਣਦੀ ਆਂ ਅੜੀਓ, ਮੈਂ ਤਾਂ ਹਰ ਗੱਲ ਪਹਿਚਾਣਦੀ ਆਂ ਅੜੀਓ। ਅੱਖ ਓਹਲੇ ਪਰਦੇਸ ਨੀ ਅੜੀਓ, ਦੇਸ ਤਾਂ ਹੁੰਦਾ ਦੇਸ ਨੀ ਅੜੀਓ। ਅੱਗ ਵਿੱਚ ਸੜਨ ਕਮਾਈਆਂ ਅੜੀਓ, ਪਾਈਆਂ ਜਿਹਨੇ ਜੁਦਾਈਆਂ ਅੜੀਓ। ਹੁਣ ਤਾਂ ਇਹ ਇਰਾਦਾ ਕੀਤਾ, ਆਪਣੇ ਦਿਲ ਨਾਲ ਵਾਅਦਾ ਕੀਤਾ, ਰੁੱਖਾ ਮਿੱਸਾ ਖਾ ਲਾਂਗੀ ਮੈਂ, ਵਾਪਸ ਪੁੱਤ ਬੁਲਾ ਲਾਂਗੀ ਮੈਂ, ਵਾਪਸ ਪੁੱਤ ਬੁਲਾ ਲਾਂਗੀ ਮੈਂ।